ਸਰਕਲ ਡਿਵੀਜ਼ਨ DSP ਸੀ ਜਿਹੜਾ ਚੌਂ ਚੌਂ ਪੰਜਾਂ ਜ਼ਿਲ੍ਹਿਆਂ ਦਾ ਮਾਲਕ ਹੁੰਦਾ, ਉਹਨੇ ਸਾਡੀ ਗ੍ਰਿਫਤਾਰੀ ਕੀਤੀ ਉੱਥੋਂ। ਤੇ ਉੱਥੋਂ ਸਾਡੀ ਗ੍ਰਿਫਤਾਰੀ ਕਰਕੇ ਤੇ ਸਾਨੂੰ ਵੜਕੀ ਥਾਣੇ ਲੈ ਗਏ ਆ। ਵੜਕੀ ਥਾਣੇ ਸਾਡਾ 20 ਦਿਨ ਰਿਮਾਂਡ ਰੱਖਿਆ ਉਹਨਾਂ। ਤੇ ਜ਼ਿਆਦਾ ਚੱਡੇ ਪਾੜਦੇ ਸੀ ਤੇ ਜਾਂ ਬੱਤੀਆਂ ਲਾਉਂਦੇ ਸੀ, ਜਿਹੜੇ ਨਰਮ ਥਾਂ ਵਾ ਸਰੀਰ ਦੇ ਉੱਥੇ ਬੱਤੀਆਂ ਲਾਉਂਦੇ ਸੀ ਤੇ ਚੱਡੇ ਪਾੜਦੇ ਸੀ। ਬਾਹਾਂ ਮਗਰ ਬੰਨ੍ਹ ਕੇ ਇੱਕ ਜਣਾ ਮਾਰ ਲੱਤ ਅੜਾ ਲੈਂਦਾ ਸੀ ਜਾਂ ਡੰਡਾ ਅੜਾ ਲੈਂਦਾ ਸੀ ਤੇ ਦੂਜੇ ਦੋ ਲੱਤਾਂ ਤੋਂ ਫੜ ਕੇ ਤੇ ਫਿਰ ਚੌੜੇ ਕਰ ਦਿੰਦੇ ਸੀ ਚੱਡੇ। ਮੇਰੇ ਦੋ ਵਾਰਾਂ ਮਹਾਰਾਸ਼ਟਰ 'ਚ ਚੱਡੇ ਪੱਟੇ ਆ।
ਬਾਪੂ ਜੀ, ਕਦੀ ਇੱਦਾਂ ਹੋਇਆ ਕਿ ਗੋਲੀਆਂ ਦਾ ਮੀਂਹ ਵਰ ਰਿਹਾ ਹੋਵੇ ਤੇ ਵਿੱਚੋਂ ਤੁਸੀਂ ਇਕੱਲੇ ਹੀ ਘੇਰਾ ਤੋੜ ਕੇ ਨਿਕਲ?
ਦੇਖੋ ਜੀ, ਉਹ ਮਗਰ ਸੀ, ਮੈਂ ਗਾੜੀ 'ਚੋਂ ਫਾਇਰਿੰਗ ਹੁੰਦੀ ਸੀ, ਮੈਂ ਕਦੀ ਕਿਸੇ ਵੱਟ ਥਾਣੀ, ਕਦੀ ਕਿਸੇ ਵੱਟ ਥਾਣੀ, ਕਦੀ ਕਿਸੇ ਵੱਟ ਥਾਣੀ, ਕਦੀ ਸਿੱਧਾ ਹੋ ਜਾਂਦਾ ਸੀ ਝੋਨੇ ਵੀ ਦੀ। ਉਹ ਆਉਂਦੇ ਬੰਨੇ ਬੰਨੇ, ਝੋਨੇ ਲੱਗਣ ਡਏ ਉਦੋਂ, ਤੇ ਝੋਨੇ ਲੱਗਦੇ ਤੁਹਾਨੂੰ ਪਤਾ ਵੀ ਫਿਰ ਸਭ ਵੱਟਾਂ ਵੁੱਟਾਂ ਸਭ ਗਿੱਲੀਆਂ ਹੁੰਦੀਆਂ। ਮੈਂ ਤਕਰੀਬਨ ਤੋਂ ਤਕਰੀਬਨ ਜ਼ਿਆਦਾ ਵਿੱਚ ਦੀ ਸਿੱਧਾ ਹੀ ਹੋਇਆ, ਜਿੱਥੋਂ ਕਿਤੇ ਚੌੜਿਆ ਬੰਨਾ ਹੋਣਾ ਉੱਥੋਂ ਮੁੜ ਕੇ ਚੌੜੇ ਬੰਨੇ ਥਾਣੀ ਹੋ ਜਾਣਾ।
ਬਾਪੂ ਰਵੇਲ Singh ਜੀ, ਜਿਨ੍ਹਾਂ ਨੇ ਲੰਬਾ ਸਮਾਂ ਜਿਹੜਾ ਕਿ ਸੰਤ ਕਰਤਾਰ Singh ਭਿੰਡਰਾਂਵਾਲੇ ਔਰ ਸੰਤ ਜਰਨੈਲ Singh khalsa ਭਿੰਡਰਾਂ ਵਾਲਿਆਂ ਦਾ ਸੰਗ ਮਾਣਨ ਤੋਂ ਬਾਅਦ, ਜੇਲ੍ਹਾਂ ਕੱਟਣ ਤੋਂ ਬਾਅਦ ਜਿਹੜਾ ਕਿ ਇੱਕ ਸੰਘਰਸ਼ ਦਾ ਹਿੱਸਾ ਬਣੇ। Bikhra Penda ਚੈਨਲ ਦੇ ਨਾਲ ਤੁਸੀਂ ਜੁੜੇ ਹੋ, ਮੈਂ ਮਨਪ੍ਰੀਤ Singh ਅਜ਼ਾਦ। ਸਭ ਤੋਂ ਪਹਿਲਾਂ ਫਤਿਹ ਦੀ ਅਰਜ਼ ਕਰਦਾ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੇਖਦੇ ਹਾਂ ਕਿ ਸ਼ਹੀਦ Singh ਜਿਨ੍ਹਾਂ ਨੇ ਕੌਮ ਦੇ ਉੱਤੋਂ ਕੁਰਬਾਨੀਆਂ ਦਿੱਤੀਆਂ, ਉਸੇ ਹੀ ਸੰਘਰਸ਼ ਦਾ ਹਿੱਸਾ ਬਾਪੂ ਰਵੇਲ Singh ਜੀ, ਜਿਨ੍ਹਾਂ ਨੇ ਲੰਬਾ ਸਮਾਂ ਜਿਹੜਾ ਕਿ ਸੰਤ ਕਰਤਾਰ Singh ਭਿੰਡਰਾਂਵਾਲੇ ਔਰ ਸੰਤ ਜਰਨੈਲ Singh khalsa ਭਿੰਡਰਾਂ ਵਾਲਿਆਂ ਦਾ ਸੰਗ ਮਾਣਨ ਤੋਂ ਬਾਅਦ, ਜੇਲ੍ਹਾਂ ਕੱਟਣ ਤੋਂ ਬਾਅਦ ਜਿਹੜਾ ਕਿ ਇੱਕ ਸੰਘਰਸ਼ ਦਾ ਹਿੱਸਾ ਬਣੇ। ਸੰਘਰਸ਼ ਦੇ ਵਿੱਚ ਵਿਚਰਦਿਆਂ ਵਿਚਰਦਿਆਂ ਕਿੱਥੇ ਕਿੱਥੇ ਇਹਨਾਂ ਨੇ ਠਾਰਾਂ ਬਣਾਈਆਂ, ਕਿੱਥੇ ਕਿੱਥੇ ਕਿਵੇਂ ਕਿਵੇਂ ਇਹ ਵਿਚਰੇ, ਕਿਹੜੀ ਕਿਹੜੀ ਪੁਲਿਸ ਆ ਕੇ, ਕਿੱਥੋਂ ਕਿੱਥੋਂ ਪੁਲਿਸ ਆ ਕੇ ਇਹਨਾਂ ਨੂੰ ਗ੍ਰਿਫਤਾਰ ਕਰਦੀ ਰਹੀ ਤੇ ਜਿਹੜਾ ਉਸ ਸੰਘਰਸ਼ ਦਾ ਪੈਂਡਾ ਸੀ ਉਹ ਕਿਵੇਂ ਤੈਅ ਕੀਤਾ। ਬਾਪੂ ਜੀ ਸਾਡੇ ਨਾਲ ਜੁੜੇ ਹੋਏ। ਬਾਪੂ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਬਾਪੂ ਜੀ, ਸਭ ਤੋਂ ਪਹਿਲਾਂ ਮੈਂ ਗੱਲ ਕਰਾਂ ਕਿ ਤੁਹਾਡਾ ਜਿਹੜਾ ਜੰਮਪਲ ਕਿਹੜੇ ਪਿੰਡ ਦਾ?
ਫਤਿਹ। ਜੱਬੋਵਾਲ ਦਾ ਜੀ।
ਕਿਹੜੀ ਸੰਨ ਦਾ ਜਨਮ ਤੁਹਾਡਾ?
ਜੱਬੋਵਾਲ ਦਾ, ਇਹ ਤੁਸੀਂ ਹਿਸਾਬ ਲਾ ਲਓ ਵੀ 3 ਸਾਲ ਬਾਅਦ ਦਾ ਜਨਮ ਹੈ ਮੇਰਾ ਪਾਕਿਸਤਾਨ ਤੋਂ।
ਪਾਕਿਸਤਾਨ ਬਣਨ ਤੋਂ ਕਹਿ ਲਈਏ ਕਿ ਸੰਨ 1950 ਦੇ ਵਿੱਚ ਤੁਹਾਡਾ ਜਨਮ ਹੋਇਆ।
ਹਾਂਜੀ।
ਇਹ ਬਾਪੂ ਜੀ, ਕੀ ਸੰਘਰਸ਼ ਦੇ ਵਿੱਚ ਤੁਸੀਂ ਵਿਚਰੇ ਹੋ ਲੰਬਾ ਸਮਾਂ, ਪਿੰਡ ਜੱਬੋਵਾਲ ਦੇ ਵਿੱਚ ਹੋਰ ਕਿੰਨੇ ਕੁ Singh ਜਿਹੜੇ ਕਿ ਇਸ ਰਾਹ ਤੁਰੇ ਸੀ?
ਨੌ Singh ਤੁਰੇ ਸੀ ਜੀ, ਸਾਥੋਂ ਬਾਅਦ ਤੁਰੇ, ਅਸੀਂ ਤਿੰਨ Singh ਪਹਿਲਾਂ ਤੁਰੇ ਹਾਂ।
ਸੁਖਜਿੰਦਰ Singh ਬਰਾੜ ਤੁਰਿਆ ਪਹਿਲਾਂ, ਨਾਲ ਹੀ ਅਸੀਂ ਤੁਰੇ ਹਾਂ, ਬਲਕਾਰ Singh, ਮੈਂ ਰਵੇਲ Singh. ਸਾਨੂੰ ਵੇਖ ਕੇ ਬਾਅਦ ਦੇ ਵਿੱਚ ਸਾਰੇ ਦੂਜੇ Singh ਤਿਆਰ ਹੋਏ ਆ।
ਬਾਪੂ ਜੀ, ਤੁਸੀਂ ਕਿੰਨੇ ਭੈਣ ਭਰਾ ਹੋ?
ਅਸੀਂ ਚਾਰ ਭੈਣ ਭਰਾ ਵਾਂ। ਪੰਜਵੀਂ ਭੈਣ ਆ, ਚਾਰ ਭਰਾ ਵਾ।
ਸੰਤ ਜਰਨੈਲ Singh khalsa ਭਿੰਡਰਾਂ ਵਾਲਿਆਂ ਦਾ ਜਿਹੜਾ ਸੰਗ ਤੁਸੀਂ ਮਾਣਿਆ, ਸੰਤ ਕਰਤਾਰ Singh ਦਾ ਜਿਹੜਾ ਸੰਗ ਤੁਸੀਂ ਮਾਣਿਓ, ਉਹ ਕਿਵੇਂ ਦੇ ਪਲ ਸੀ ਜਿਹੜੇ ਸੰਗਤਾਂ ਨਾਲ ਆਪਾਂ ਅੱਜ ਸਾਂਝੇ ਕਰੀਏ?
ਇੱਦਾਂ ਜੀ, ਜਿੱਥੇ ਪ੍ਰੋਗਰਾਮ ਹੁੰਦਾ ਸੀ ਉੱਥੇ ਜਾਈਦਾ ਸੀ, ਉਹਨਾਂ ਦਾ ਪ੍ਰੋਗਰਾਮ ਸੁਣੀਦਾ ਸੀ ਤੇ ਪ੍ਰੋਗਰਾਮ ਸੁਣ ਕੇ ਬਾਅਦ ਦੇ ਵਿੱਚ ਸੰਤ ਬਾਬਾ ਜਰਨੈਲ Singh ਜੀ ਹਰ ਮੱਸਿਆ 'ਤੇ ਜਾਂਦੇ ਸੀ, ਅਸੀਂ ਵੀ ਹਰ ਮੱਸਿਆ 'ਤੇ ਤਰਨ ਤਾਰਨ ਜਾਂਦੇ ਹਾਂ। ਉਹ ਰਾਤ 12 ਵਜੇ ਆਉਂਦੇ, ਉਹਨਾਂ ਦੀ ਸਪੀਚ ਸੁਣੀਦੀ ਸੀ। ਸਪੀਚ ਸੁਣ ਕੇ ਹੀ ਉਹਨਾਂ ਦਾ ਮਨ ਜਿਹੜਾ ਬਹੁਤ ਹੀ ਪ੍ਰਸੰਨ ਹੁੰਦਾ ਸੀ ਵੀ ਆਉਣ ਵਾਲਾ ਸਮਾਂ ਕਿੱਦਾਂ ਦਾ ਆਊਗਾ। ਫਿਰ ਜਦੋਂ ਫਿਰ ਆਇਆ, ਤੁਹਾਨੂੰ ਪਤਾ ਹੀ ਆ ਜੋ ਕੁ ਹੋਇਆ ਦਰਬਾਰ ਸਾਹਿਬ, ਤੇ ਉਸ ਤੋਂ ਬਾਅਦ ਮੁੜ ਕੇ ਫਿਰ ਅਸੀਂ ਫਿਰ
ਦਰਬਾਰ ਸਾਹਿਬ ਜਦੋਂ 1984 ਦੇ ਵਿੱਚ
ਉਦੋਂ ਵੀ ਜਾਂਦੇ ਰਹੇ ਦਰਬਾਰ ਸਾਹਿਬ। ਹਾਂਜੀ।
ਜਿਹੜਾ ਇੱਕ ਧਰਮ ਯੁੱਧ ਮੋਰਚਾ ਲੱਗਦਾ, ਉਹਦੇ ਵਿੱਚ ਤੁਹਾਡਾ ਕੀ ਰੋਲ ਸੀ?
ਸਾਨੂੰ ਸੰਤ ਬਾਬਾ ਜਰਨੈਲ Singh ਨੇ ਜਥਾ ਤੋਰਿਆ, ਅਸੀਂ ਸਾਲ ਅੰਦਰ ਰਹੇ ਉੱਥੇ। ਬਾਬਾ 18 ਹੋਏ ਅੰਦਰ ਸੀ, ਭਾਈ ਅਮਰੀਕ Singh ਵੀ ਅੰਦਰ ਸੀ ਉਦੋਂ। ਤੇ ਜਦੋਂ ਫਿਰ ਛੋੜ ਛਡਾਈ ਹੋਈ ਆ, ਉਦੋਂ ਹੀ ਉੱਥੋਂ ਨਿਕਲੇ ਆ। ਸਾਨੂੰ ਇੱਕ ਵਾਰ ਨਾਭੇ ਸੁੱਟਣ ਲੱਗੇ ਸੀ, ਅਸੀਂ ਆਕੜ ਗਏ। ਮੈਂ ਕਿਹਾ ਅਸੀਂ ਨਾਭੇ ਨਹੀਂ ਜਾਣਾ, ਅਸੀਂ ਇੱਥੇ ਰਹਿਣਾ ਜਿੰਨਾ ਚਿਰ ਰਹਿਣਾ। ਹਾਂਜੀ, ਇੱਥੇ ਰਹਿ-
ਜਿਹੜੀ ਧਰਮ ਯੁੱਧ ਮੋਰਚੇ ਦੇ ਵਿੱਚ ਜਿਹੜੀ ਗ੍ਰਿਫਤਾਰੀ ਹੋਈ, ਉਹਦੀ ਗੱਲ ਕਰ ਰਹੇ ਤੁਸੀਂ?
ਹਾਂਜੀ, ਉਹਦੀ ਗ੍ਰਿਫਤਾਰੀ।
ਬਾਪੂ ਰਵੇਲ Singh ਦੀ ਧਰਮ ਯੁੱਧ ਮੋਰਚੇ ਦੇ ਵਿੱਚ ਬਾਬਾ ਠਾਰਾ Singh ਜੀ ਦੇ ਨਾਲ ਹੋਰ ਅਕਾਲੀ ਦਲ ਆਗੂ ਉਸ ਸਮੇਂ ਦੇ MLA
ਸਵਰਨ Singh ਖਾਸਾਂ ਵਾਲੀ,
ਸਵਰਨ Singh ਖਾਸਾਂ ਵਾਲੀ ਦੇ ਨਾਲ ਜਿਹੜੀ ਕਿ ਇਹਨਾਂ ਨੇ ਗ੍ਰਿਫਤਾਰੀ ਵੀ ਦਿੱਤੀ, ਧਰਮ ਯੁੱਧ ਮੋਰਚੇ ਦਾ ਵੀ ਬਾਪੂ ਜੀ ਹਿੱਸਾ ਰਹੇ ਸਨ।
ਹਾਂਜੀ।
ਤੇ ਬਾਪੂ ਜੀ, ਜਦੋਂ ਫਿਰ ਗ੍ਰਿਫਤਾਰੀ ਦੇਣ ਤੋਂ ਬਾਅਦ ਜਦੋਂ ਤੁਸੀਂ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਆਉਂਦੇ ਹੋ, ਫਿਰ ਜਿਹੜਾ 84 ਦਾ ਵਾਕਿਆ ਵਾਪਰ ਜਾਂਦਾ, ਉਸ ਸਮੇਂ ਤੁਸੀਂ ਕਿੱਥੇ ਸੀ?
84 ਦੇ ਵਾਕਿਆ ਜਦੋਂ ਅਸੀਂ ਪਿੰਡ ਹਾਂ, ਉਦੋਂ ਪਿੰਡ ਹੀ ਮਤਲਬ ਅੱਗਾ ਪਿੱਛਾ ਕਰੀਦਾ ਸੀ, ਪੁਲਿਸ ਪੈਂਦੀ ਸੀ ਤੇ ਅੱਗਾ ਪਿੱਛਾ ਕਰ ਦਈਦਾ ਸੀ। ਤੇ ਜਦੋਂ ਜ਼ਿਆਦਾ ਕੋਈ ਕੰਮ ਹੁੰਦਾ ਸੀ ਉਦੋਂ ਉਹੋ ਜਿਹੀ ਗੱਲ ਹੁੰਦੀ ਸੀ, ਉਹਨੂੰ ਪੈਸਾ ਟਕਾ ਵੀ ਥਾਣੇਦਾਰ ਲੈ ਲੈਂਦਾ ਹੁੰਦਾ ਸੀ ਤੇ ਦੇ ਕੇ।
ਤੁਹਾਨੂੰ ਕਦੋਂ ਪਤਾ ਲੱਗਦਾ ਬਾਪੂ ਜੀ ਕਿ ਸ਼੍ਰੀ ਹਰਿਮੰਦਰ ਸਾਹਿਬ ਉੱਤੇ ਅਟੈਕ ਹੋ ਗਿਆ?
ਅਸੀਂ ਉੱਦਣ ਪਿੰਡ ਸੀ, ਅਸੀਂ ਮੁੜ ਕੇ ਇੱਧਰ ਨੂੰ ਆਏ ਵੀ ਹਾਂ ਤੇ ਅਸੀਂ ਮਾਨਾਂ ਵਾਲੀ ਜਿਹੜੀ ਰੋਹੀ ਆ ਉਦੋਂ ਗਾਂਹ ਫੌਜ ਨੇ ਸਾਨੂੰ ਨਹੀਂ ਜਾਣ ਦਿੱਤਾ, ਉਦੋਂ ਪਿਛਾਂਹ ਫੇਰ ਮੁੜੇ ਆ, ਉਦੋਂ ਸਾਡੇ ਕੋਲ ਸ਼ਸਤਰ ਲੈ ਗਏ।
ਫਿਰ 84 ਦੀ ਅਟੈਕ ਹੋਣ ਤੋਂ ਬਾਅਦ ਕਿੰਨਾ ਸਮਾਂ ਬਾਅਦ ਵਿੱਚ ਤੁਸੀਂ ਸੰਘਰਸ਼ ਦਾ ਹਿੱਸਾ ਬਣਦੇ ਹੋ?
ਅਸੀਂ ਕੋਈ 4-5 ਸਾਲ ਹਿੱਸਾ ਬਣਿਆ ਜੀ ਸੰਘਰਸ਼ ਦਾ।
ਸੰਘਰਸ਼ ਦਾ ਹਿੱਸਾ ਤਾਂ ਤੁਸੀਂ ਉਸ ਦਿਨ ਤੋਂ ਬਣ ਗਏ ਜਦੋਂ ਧਰਮ ਯੁੱਧ ਮੋਰਚੇ ਦੇ ਵਿੱਚ ਤੁਸੀਂ ਗ੍ਰਿਫਤਾਰੀ ਦਿੱਤੀ, ਪਰ ਜਦੋਂ ਇਹ kharku ਸਿੰਘਾਂ ਦੇ ਨਾਲ ਵਿਚਰਨਾ ਕਦੋਂ ਸ਼ੁਰੂ ਕੀਤਾ?
ਉਦੋਂ ਅਸੀਂ 85 'ਚ ਸ਼ੁਰੂ ਕੀਤਾ ਕੰਮ।
1985 ਦੇ ਵਿੱਚ।
85 'ਚ ਅਸੀਂ ਮਹਾਰਾਸ਼ਟਰ 'ਚ ਫੜੇ ਗਏ ਹਾਂ।
ਕਿੱਥੇ ਵਿਚਰੇ, ਕਿਹੜੇ ਸਿੰਘਾਂ ਨਾਲ ਵਿਚਰੇ?
ਬਲਕਾਰ Singh ਤੇ ਮੈਂ ਰਵੇਲ Singh, ਅਸੀਂ ਜ਼ਿਆਦੇ ਦੋ ਜ਼ਿਆਦੇ ਅਸੀਂ ਦੋਵੇਂ ਜਾਣੇ ਰਹੇ ਜ਼ਿਆਦੇ।
ਥੋੜਾ ਕੈਮਰੇ ਵੱਲ ਦੱਸੋ।
ਤੇ ਦੋਵੇਂ ਜਾਣੇ ਜ਼ਿਆਦਾ ਮਤਲਬ ਰਹੇ ਸੀ।
ਹਾਂ।
ਤੇ ਬਾਕੀ ਜਿਹੜਾ ਬਰਾੜ ਸੀ ਉਹ ਇਸ ਇਲਾਕੇ 'ਚ ਰਿਹਾ।
ਹਾਂ।
ਸਾਨੂੰ ਉਹਨੇ ਬਰਾੜ ਨੇ ਮੁੜ ਕੇ ਫਿਰ ਮਹਾਰਾਸ਼ਟਰ 'ਚ ਘੱਲਿਆ ਸੀ।
ਬਰਾੜ ਕੌਣ ਸੀ, ਪੂਰਾ ਨਾਂ ਕੀ?
ਸੁਖਜਿੰਦਰ Singh ਬਰਾੜ।
ਹਾਂ।
ਸੁਖਜਿੰਦਰ Singh ਬਰਾੜ, ਨਿਰਮਲ Singh ਦਾ ਲੜਕਾ।
ਹਾਂ।
ਹਾਂਜੀ, ਉਹ ਬੰਬ ਬਲਾਸਟ ਹੋਇਆ ਜਦੋਂ, ਬੰਬ ਬਲਾਸਟ ਤੇ ਸ਼ਹੀਦ ਹੋ ਗਿਆ ਸੀ ਉਹ।
ਬਾਪੂ ਜੀ ਨੇ ਸੰਨ 1985 ਦੇ ਵਿੱਚ ਮਨ ਦੇ ਵਿੱਚ ਧਾਰ ਲਿਆ ਕਿ ਜਿਹੜਾ ਸੰਤ ਜਰਨੈਲ Singh khalsa ਭਿੰਡਰਾਂਵਾਲੇ ਵੱਲੋਂ ਆਰੰਭਿਆ ਹੋਇਆ ਸੰਘਰਸ਼, ਸੰਤਾਂ ਦੀ ਜਿਹੜੀ ਸੋਚ ਸੀ ਉਸ ਨੂੰ ਉੱਪਰ ਲੈ ਕੇ ਜਾਣਾ, ਖਾਲਿਸਤਾਨ ਦਾ ਜਿਹੜਾ ਨਿਸ਼ਚਾ ਸੀ ਬਾਪੂ ਜੀ ਨੇ ਆਪਣੇ ਮਨ ਦੇ ਵਿੱਚ ਕਰ ਲਿਆ ਸੀ ਸੰਨ 1985 ਦੇ ਵਿੱਚ। ਫਿਰ ਜਦੋਂ ਇਹ ਨਿਸ਼ਚਾ ਕਰ ਲਿਆ ਕਿ ਮੈਂ ਹੁਣ ਸੰਘਰਸ਼ ਦੇ ਵਿੱਚ ਖੁੱਲ੍ਹ ਕੇ ਵਿਚਰਨਾ, ਫਿਰ ਸਭ ਤੋਂ ਪਹਿਲਾਂ ਕਿਹੜੇ ਸਿੰਘਾਂ ਦੇ ਨਾਲ ਤੁਸੀਂ ਮਿਲਦੇ ਹੋ?
ਬਲਕਾਰ Singh, ਸੁਖਜਿੰਦਰ Singh. ਜਦੋਂ ਸੁਖਜਿੰਦਰ Singh ਸ਼ਹੀਦ ਹੋ ਜਾਂਦਾ ਤੇ ਫਿਰ ਅਸੀਂ ਮੁੜ ਕੇ ਇਹਨਾਂ ਨਾਲ ਪੰਜਵੜ ਦੀ ਪਾਰਟੀ ਨਾਲ ਸੰਪਰਕ ਕਰ ਲਿਆ।
ਭਾਈ ਪਰਮਜੀਤ Singh ਪੰਜਵੜ ਜੀ,
ਪੰਜਵੜ, ਪਰਮਜੀਤ Singh ਪੰਜ।
ਜਿਹੜੇ ਪਾਕਿਸਤਾਨ ਵਿੱਚ ਸ਼ਹੀਦ ਹੋਏ ਆ।
ਹਾਂਜੀ, ਪਾਕਿਸਤਾਨ ਦੇ। ਸਾਡੇ ਇਲਾਕੇ ਦਾ ਡੇਅਰੀ ਵਾਲਾ ਪਿੰਡ ਆ, ਉੱਥੋਂ ਬਘੇਲ Singh ਹੋਇਆ, ਉਹਨੂੰ ਏਰੀਆ ਕਮਾਂਡਰ ਬਣਾਇਆ ਇਹਨਾਂ।
ਅੱਛਾ।
ਹਾਂਜੀ, ਤੇ ਸੁਲਤਾਨਵਿੰਡ ਦਾ ਗੁਰਨਾਮ ਭਲਵਾਨ, ਉਹਦਾ ਭਰਾ ਬਿੱਕਾ ਭਲਵਾਨ, ਇਹ ਦੋਵੇਂ ਜਣੇ ਉਦੋਂ ਨਾਲ ਹੀ ਸਾਡੇ।
85 ਦੇ ਵਿੱਚ ਜਦੋਂ ਆ ਗਏ, ਸਿੰਘਾਂ ਨਾਲ ਰਾਬਤਾ ਹੋ ਗਿਆ, ਫਿਰ ਕਿੱਥੇ ਵਿਚਰਨਾ ਸ਼ੁਰੂ ਕਰ ਦਿੱਤਾ?
6 ਮਹੀਨੇ ਤੇ ਅਸੀਂ ਮੁੜ ਕੇ ਉੱਥੇ ਜੇਲ੍ਹ 'ਚ ਰਹੇ ਨਾ।
ਕਿਹੜੀ ਜੇਲ੍ਹ 'ਚ?
ਅਮਰਾਵਤੀ। ਜਦੋਂ ਮਹਾਰਾਸ਼ਟਰ 'ਚ ਫੜੇ ਜਾਂਦੇ, ਲੰਗਰ ਸਾਹਿਬ ਤੋਂ ਅਸੀਂ ਗ੍ਰਿਫਤਾਰੀ ਕੀਤੀ ਆ ਸਾਡੀ। ਨਾ ਸਾਡੇ ਨਾਲ ਮੁੰਡੇ, ਇੱਕ ਹਰਿਆਣੇ ਦਾ ਸੀ ਨਿਸ਼ਾਨ Singh, ਇੱਕ ਉੱਥੋਂ ਦਾ ਹੀ ਮਹਾਰਾਸ਼ਟਰ ਦਾ ਹੀ ਹਜ਼ੂਰ ਸਾਹਿਬ ਦਾ ਸੀ ਆਪਣਾ ਪਰਮਜੀਤ Singh ਸੀ, ਉਹਦਾ ਨਾਂ ਹੈ ਠੋਲੀਆ, ਅਮਰਜੀਤ Singh ਠੋਲੀਆ ਸੀ ਉਹਨੂੰ ਆਂਹਦੇ। ਤੇ
ਜਦੋਂ ਤੁਹਾਡੀ ਮਹਾਰਾਸ਼ਟਰ ਦੇ ਵਿੱਚ ਗ੍ਰਿਫਤਾਰੀ ਹੁੰਦੀ ਆ, ਉਹ ਉੱਥੋਂ ਦੀ ਪੁਲਿਸ ਫੜਦੀ ਜਾਂ punjab ਦੀ?
ਨਹੀਂ, ਮਹਾਰਾਸ਼ਟਰ ਦੀ।
ਮਹਾਰਾਸ਼ਟਰ ਦੀ।
ਹਾਂ, ਸਰਕਲ ਡਿਵੀਜ਼ਨ DSP ਸੀ ਜਿਹੜਾ ਚੌਂ ਚੌਂ ਪੰਜਾਂ ਜ਼ਿਲ੍ਹਿਆਂ ਦਾ ਮਾਲਕ ਹੁੰਦਾ, ਉਹਨੇ ਸਾਡੀ ਗ੍ਰਿਫਤਾਰੀ ਕੀਤੀ ਉੱਥੋਂ। ਤੇ ਉੱਥੋਂ ਸਾਡੀ ਗ੍ਰਿਫਤਾਰੀ ਕਰਕੇ ਤੇ ਸਾਨੂੰ ਵੜਕੀ ਥਾਣੇ ਲੈ ਗਏ ਆ। ਵੜਕੀ ਥਾਣੇ ਸਾਡਾ 20 ਦਿਨ ਰਿਮਾਂਡ ਰੱਖਿਆ ਉਹਨਾਂ ਨੇ। 20 ਦਿਨਾਂ ਤੋਂ ਰਿਮਾਂਡ ਉੱਥੋਂ ਮੁੜ ਕੇ ਫਿਰ ਸਾਨੂੰ ਲੈ ਗਏ ਪੂਨੇ। ਪੂਨੇ 21 ਦਿਨ ਦਾ ਰਿਮਾਂਡ ਸਾਡਾ ਰਿਹਾ, ਜਿੱਥੇ ਹਰਜਿੰਦਰ Singh ਜਿੰਦਾ ਗਦਰੀ ਵਾਲਾ ਤੇ ਸੁੱਖਾ ਇਹ ਰਹੇ ਆ। ਉਹ ਸਾਨੂੰ ਮੁਸਲਮਾਨ ਨੇ ਦੱਸਿਆ, ਉਹਨੇ ਕਿਹਾ ਵੀ ਆਹ ਜਿਹੜਾ ਕੜਾ ਲਾਇਆ ਵਾ ਇਹ ਰਜਿੰਦਰ Singh ਤੇ ਸੁੱਖੇ ਵਾਸਤੇ ਲਾਇਆ, ਇੱਥੇ ਉਹਨਾਂ ਨੂੰ ਟੰਗ ਕੇ ਤੇ ਲੇਪ ਕਰਕੇ ਤੇ ਮੱਖੀਆਂ ਡੂਮਣੇ ਦੀਆਂ ਛੱਡਦੇ ਡੱਬੇ ਲਿਆ ਕੇ ਉਹਨਾਂ ਨੂੰ ਪਕਾਉਣ ਵਾਸਤੇ, ਉਹ ਸਸ ਕਰਦੇ।
ਤਸ਼ੱਦਦ ਕਰਦੇ।
ਉਹ ਹਵਾਲਾਤ 'ਚ ਅਸੀਂ 21 ਦਿਨ ਰਹੇ ਹਾਂ। ਉੱਥੇ ਸਾਡੀ ਮੇਜ਼ ਕੁਰਸੀ ਲੱਗਦਾ ਰਿਹਾ ਫਿਰ ਬਾਹਰ 21 ਦਿਨ।
ਬਾਪੂ ਜੀ, ਉਸ ਜੇਲ੍ਹ ਦੇ ਵਿੱਚ ਤੁਹਾਡੇ ਤੇ ਕੋਈ ਤਸ਼ੱਦਦ ਹੋਇਆ?
ਹਾਂ, ਸਾਨੂੰ ਪਹਿਲਾਂ ਜੋ ਇੰਟਰੋਗੇਸ਼ਨ ਕਰਦੇ ਰਹੇ, ਸਾਨੂੰ ਜੋ ਰਿਮਾਂਡ ਲੈਂਦੇ ਰਹੇ ਆ, ਸਾਨੂੰ ਖਿੱਚ ਖਿਚਾਈ ਕੀਤੀ ਉਹਨਾਂ ਨੇ, ਖਿੱਚ ਖਿਚਾ।
ਦਰਸ਼ਕਾਂ ਨੂੰ ਦੱਸੋ ਕਿ ਜਿਹੜਾ ਇੰਟਰੋਗੇਟ ਹੁੰਦਾ ਵਾ, ਤਸ਼ੱਦਦ ਹੁੰਦਾ, ਕਿਵੇਂ ਦਾ ਹੁੰਦਾ ਜਿਹੜਾ ਉਸ ਸਮੇਂ ਹੁੰਦਾ ਸੀ?
ਚੱਡੇ ਪਾੜਦੇ ਸੀ ਤੇ ਜ਼ਿਆਦਾ ਚੱਡੇ ਪਾੜਦੇ ਸੀ ਤੇ ਜਾਂ ਬੱਤੀਆਂ ਲਾਉਂਦੇ ਸੀ, ਜਿਹੜੇ ਨਰਮ ਥਾਂ ਵਾ ਸਰੀਰ ਦੇ ਉੱਥੇ ਬੱਤੀਆਂ ਲਾਉਂਦੇ ਸੀ ਤੇ ਚੱਡੇ ਪਾੜਦੇ ਸੀ। ਬਾਹਾਂ ਮਗਰ ਬੰਨ੍ਹ ਕੇ ਇੱਕ ਇਹਨਾਂ ਮਾਰ ਲੱਤ ਅੜਾ ਲੈਂਦਾ ਸੀ ਜਾਂ ਡੰਡਾ ਅੜਾ ਲੈਂਦਾ ਸੀ ਤੇ ਦੂਜੇ ਦੋ ਲੱਤਾਂ ਤੋਂ ਫੜ ਕੇ ਤੇ ਫਿਰ ਚੌੜੇ ਕਰ ਦਿੰਦੇ ਸੀ ਚੱਡੇ। ਮੇਰੇ ਦੋ ਵਾਰਾਂ ਮਹਾਰਾਸ਼ਟਰ 'ਚ ਚੱਡੇ ਪਾਟੇ ਆ, ਤਿੰਨ ਵਾਰਾਂ ਇੱਥੇ ਪਾਟੇ ਆ।
ਬਾਪੂ ਜੀ,
ਉਸ ਤੋਂ ਬਾਅਦ ਜਦੋਂ ਫਿਰ ਸਾਡਾ ਰਿਮਾਂਡ ਖਤਮ ਹੋਇਆ, ਫੇਰ ਰਿਮਾਂਡ ਲਿਆ ਜਾ ਕੇ ਉਹਨਾਂ ਨੇ। ਫਿਰ ਉਹ ਕੋਈ ਮੁਸਲਮਾਨ ਸੀ ਜੱਜ, ਜੋ ਸਾਡੇ ਸਾਹਮਣੇ ਉਹਨਾਂ ਰਿਮਾਂਡ ਮੰਗਿਆ ਉਹਨੇ ਫਿਰ ਆਖਿਆ ਉਹਨਾਂ 45 ਦਿਨ ਰਿਮਾਂਡ ਤੂੰ ਅੱਗੇ ਲਿਆ ਵਾ, ਤੂੰ ਸਰਕਲ ਡਿਵੀਜ਼ਨ DSP ਆ, ਤੈਨੂੰ ਕੋਈ ਕਾਨੂੰਨ ਵੀ ਮਾਲੂਮ ਹੋਣਾ ਚਾਹੀਦਾ, ਤੂੰ ਅੱਗੇ ਇਹਨਾਂ ਚੋਂ ਕੀ ਕੱਢਿਆ ਤੇ ਹੁਣ ਗਾਂਹ ਕੀ ਕੱਢ ਲੇਗਾ। ਫਿਰ ਉਹਨੇ ਰਿਮਾਂਡ ਨਹੀਂ ਸਾਡਾ ਦਿੱਤਾ। ਫਿਰ ਅਮਰਾਵਤੀ ਜੇਲ੍ਹ 'ਚ ਸਾਡਾ ਜਿਹੜਾ ਸੀ ਉਹ ਗ੍ਰਿਫਤਾਰੀ ਹੋ ਗਈ।
ਤੇ ਬਾਪੂ ਜੀ, ਉਦੋਂ ਤੁਹਾਡਾ ਆਨੰਦ ਕਾਰਜ ਹੋਇਆ ਸੀ ਕਿ ਨਹੀਂ ਹੋਇਆ ਸੀ?
ਪਹਿਲਾਂ ਤਾਂ ਬਹੁਤ ਚਿਰ ਹੋਏ, ਬੱਚੇ ਮੇਰੇ ਤਗੜੇ ਉਦੋਂ, ਲੜਕਾ ਛੋਟਾ, ਇੱਕ ਲੜਕੀ ਛੋਟੀ ਸੀ, ਦੋ ਲੜਕੀਆਂ ਮੈਂ ਵਿਆਹੀਆਂ।
ਕਿੰਨੇ ਬੱਚੇ ਸੀ ਤੁਹਾਡੇ?
ਮੇਰੇ ਚਾਰ ਬੱਚੇ ਸੀ, ਤਿੰਨ ਲੜਕੀਆਂ।
ਤੇ ਬੱਚਿਆਂ ਨੇ ਜਾਂ ਪਰਿਵਾਰ ਨੇ ਰੋਕਿਆ ਨਹੀਂ ਸੀ ਕਿ ਇੱਕ ਵਾਰੀ ਜੇਲ੍ਹ ਕੱਟ ਲਈ ਆ, ਦੂਜੀ ਵਾਰ ਨਾ ਇਹ ਚੱਕਰਾਂ 'ਚ ਪੈ?
ਮੇਰੀ ਸਿੰਘਣੀ ਜਿਹੜੀ ਆ ਨਾ, ਉਹ ਮੈਥੋਂ ਵੀ ਗਾਂਹ ਹੈ। ਉਹ ਸਾਰਾ ਹੀ ਉਧਰ ਮੁਲਾਕਾਤਾਂ ਜਿੰਨੀਆਂ ਵੀ ਉਧਰ ਜ਼ਮਾਨਤ ਕਰਾਉਣ ਦੇ ਵਿੱਚ ਉਹ ਨਾਲ ਰਹੀ ਆਪਣੀ, ਉਹਨਾਂ ਆਪਣੇ ਪਿਓ ਨੂੰ ਖੜਦੀ ਰਹੀ ਆ ਤੇ ਉੱਥੇ ਜ਼ਮਾਨਤ ਵੀ ਉਹਨੇ ਕਰਾਈ। ਤੇ ਮੁੜ ਕੇ ਆਣ ਕੇ ਇੱਧਰ, ਫਿਰ ਇੱਧਰ ਜਦੋਂ ਅਸੀਂ ਜ਼ਮਾਨਤ ਹੋ ਗਈ ਸਾਡੀ, ਫਿਰ ਉਹ ਸਾਨੂੰ ਜੱਜ ਕਹਿਣ ਲੱਗਾ ਵੀ ਸਰਦਾਰ ਜੀ ਵੇਲ ਤੇ ਆ ਜਾ ਕਰੋ, ਕਿਤੇ ਉਹ ਗੱਲ ਨਾ ਹੋਵੇ। ਅਸੀਂ ਨਹੀਂ ਕੋਈ ਆ, ਪਰ ਸਾਨੂੰ ਦੋ ਤਰੀਕਾਂ ਤਿੰਨਾਂ ਹੀ ਉਹਨੇ ਬਰੀ ਕਰ ਦਿੱਤਾ ਜੱਜ ਨੇ।
ਫਿਰ ਪੂਨੇ ਵਾਲੀ ਜੇਲ੍ਹ ਤੋਂ ਕਦੋਂ ਰਿਹਾਈ ਹੁੰਦੀ ਆ?
ਉਦੋਂ ਸਾਡੀ ਹੋ ਜਾਂਦੀ ਆ ਕੋਈ 86 ਦੇ ਵਿੱਚ, 86, 86।
ਕਿੰਨਾ ਸਮਾਂ ਜੇਲ੍ਹ ਕੱਟੀ ਫਿਰ ਉਹ?
ਉਹ 6 ਮਹੀਨੇ।
ਪੂਨੇ ਵਾਲੀ?
ਹਾਂ, ਪੁਣੇ ਵਾਲੀ ਨਹੀਂ, ਅਮਰਾਵਤੀ।
ਅਮਰਾਵਤੀ।
ਅਮਰਾਵਤੀ 6 ਮਹੀਨੇ ਤੱਕ।
ਬਾਪੂ ਜੀ, ਇੱਕ ਕਿੱਸਾ ਤੁਹਾਡੇ ਨਾਲ ਜੁੜਿਆ, ਪੜ੍ਹਿਆ ਕਿਤੇ ਕਿ ਤੁਹਾਨੂੰ ਅੱਖਾਂ ਤੇ ਪੱਟੀ ਬੰਨ੍ਹ ਕੇ ਵੀ 1.5 ਮਹੀਨਾ ਕਿਤੇ ਰੱਖਿਆ ਗਿਆ।
ਉਹ ਇੱਧਰ ਰੱਖਿਆ ਜੀ, ਜਦੋਂ ਅਸੀਂ ਇੱਥੋਂ ਉੱਥੋਂ ਆਣ ਕੇ ਫੇਰ ਮੁੜ ਕੇ ਸੰਘਰਸ਼ ਦੀ ਪੂਰੀ ਤਿਆਰੀ ਕਰ ਲਈ, ਫੇਰ ਜੂਝਦੇ ਰਹੇ ਹਾਂ। ਫੇਰ ਜਦੋਂ ਇੱਥੋਂ ਫੜਿਆ ਮੈਨੂੰ, ਜਦੋਂ ਮੈਂ ਕੋਈ ਤਕਰੀਬਨ 2:30 ਵਜੇ ਨਾਲ ਆਇਆ ਵਾਂ, ਢਾਈ ਨਹੀਂ 2 ਕੁ ਵਜੇ ਨਾਲ ਆਇਆ ਤੇ 2:30 ਕੁ ਦਾ ਟਾਈਮ ਹੋ ਗਿਆ ਤੇ ਮੈਂ ਇਸ਼ਨਾਨ ਕਰਨ ਪਿਆ, ਬੰਬੀ ਦੇ ਕੱਪੜੇ ਕੁੱਪੜੇ ਖਾਣੇ ਸੀ।
ਘਰੇ ਪਿੰਡ ਜੱਬੂਵਾਲ?
ਜੱਬੋਵਾਲ ਆਪਣੀ ਬੰਬੀ ਦੇ। ਤੇ ਕੋਈ ਉੱਥੇ ਕੋਈ ਕੰਮ ਸੀ ਤੇ ਉੱਦਣ ਕੋਈ ਇਹੋ ਜਿਹੀ ਸ਼ਸਤਰ ਵਗੈਰਾ ਵੀ ਹੈ ਨਹੀਂ ਸੀ, ਉੱਧਰ ਪਾਸੇ ਪਏ ਸੀ ਕਿਤੇ। ਤੇ ਮੈਂ ਇਸ਼ਨਾਨ ਕਰਦਿਆਂ ਕਰਦਿਆਂ ਜਦੋਂ ਮੇਰੀ ਲੜਕੀ ਨੇ ਆਖਿਆ, ਵਿਆਹੁਣ ਵਾਲੀ ਹਜੇ, ਉਹਨੇ ਆਖਿਆ ਡੈਡੀ ਪੁਲਿਸ ਆ ਗਈ ਆ। ਤੇ ਜਦੋਂ ਮੈਂ ਵੇਖਿਆ ਜੀ, ਮੈਂ ਇਸ਼ਨਾਨ ਕਰਕੇ ਕਛਹਿਰਾ ਹੀ ਬਦਲੀ ਕੀਤਾ ਵਾ ਤੇ ਪੁਲਿਸ ਦੀ ਗੱਡੀ ਆਣ ਖਲੋਤੀ, ਮੈਂ ਉੱਥੋਂ ਮਾਰੀ ਛਾਲ। ਫੇਰ ਕੋਈ ਮੇਰੇ ਪਾਇਆ ਨਹੀਂ, ਬਸਤਰ ਨਹੀਂ ਪਾਇਆ ਕੋਈ ਵੀ। ਉਹ ਤਾਂ ਫੇਰ 2 ਕਿਲੋਮੀਟਰ ਤਾਈਂ ਮੇਰੀ ਦੌੜ ਹੋਈ। ਫੇਰ ਮੈਂ ਪੁਲਿਸ ਕੋਲ ਨਿਕਲ ਗਿਆ। ਮੁੜ ਕੇ ਗਾੜੀਓਂ CRP line ਥਾਣੀ ਪਈ ਮੈਨੂੰ। ਤੇ ਆਹ ਮੇਰੇ ਕੋਲ ਫੋਟੋ ਵੀ ਹੈਗੀ ਆ, ਮੁੰਡੇ ਨੇ ਮੋਟਰਸਾਈਕਲ ਬਹੁਤ ਭਜਾਇਆ, ਮੈਂ ਵੇਖਿਆ, ਉਹ ਛੋਟੀ ਡੰਡੀ ਸੀ ਥਾਣੀ ਮੋਟਰਸਾਈਕਲ ਲੈ ਕੇ ਆਉਂਦਾ ਰਿਹਾ ਉਹ, ਪਰ ਵਾਹ ਨਹੀਂ ਗਈ ਕੋਈ। ਤੇ ਉਹਨਾਂ CRP ਨੇ ਮੁੜ ਕੇ ਮੈਨੂੰ ਗ੍ਰਿਫਤਾਰ ਕੀਤਾ। ਇਹਨਾਂ ਮਗਰੋਂ ਗੋਲੀਆਂ ਚਲਾਈਆਂ। ਉਹ ਮੈਨੂੰ ਸਾਹਿਬ ਕਹਿੰਦਾ, ਮੈਨੂੰ ਕਹਿੰਦਾ ਵੀ ਤੂੰ ਨੱਠਾ ਆਉਣਾ ਤੇ ਅਸੀਂ ਤੈਨੂੰ ਆਵਾਜ਼ ਮਾਰੀ, ਤੂੰ ਖੜਾ ਹੋ ਗਿਆ। ਤੇ ਮੇਰਾ ਜ਼ੋਰ ਵੀ ਲੱਗ ਗਿਆ ਸੀ ਉਦੋਂ, 2 ਕਿਲੋਮੀਟਰ ਤਾਈਂ ਦੌੜ ਥੋੜ੍ਹੀ ਨਹੀਂ ਹੁੰਦੀ। ਤੇ ਮੈਂ ਕਿਹਾ ਵੀ ਉਹ ਤੇ ਮਗਰੋਂ ਗੋਲੀਆਂ ਮਾਰਦੇ ਤੇ ਤੁਸੀਂ ਆਵਾਜ਼ ਮਾਰੀ ਆ, ਮੈਂ ਆਵਾਜ਼ ਨਾਲ ਖੜਾ ਹੋਇਆ ਤੁਹਾਡੇ ਨਾਲ, ਗੋਲੀਆਂ ਤਾਂ ਨਹੀਂ ਤੁਸੀਂ ਮਾਰੀਆਂ? ਇਹ ਤਾਂ ਬਾਤ ਹੈ ਠੀਕ ਹੈ। ਤੇ ਫਿਰ ਉਹਨੇ ਕਹਿੰਦਾ ਪੁਲਿਸ ਵੀ ਆ ਗਈ। ਉਦੋਂ ਊਧਮ Singh ਸੀ ਬੇਗੋਵਾਲ ਦਾ ਲਬਾਣਾ, ਜਿਹੜਾ SHO ਸੀ।
ਬਾਪੂ ਜੀ, ਕਦੇ ਇਦਾਂ ਹੋਇਆ ਕਿ ਗੋਲੀਆਂ ਦਾ ਮੀਂਹ ਵਰ ਰਿਹਾ ਹੋਵੇ ਤੇ ਵਿੱਚੋਂ ਤੁਸੀਂ ਇਕੱਲੇ ਹੀ ਘੇਰਾ ਤੋੜ ਕੇ ਨਿਕਲ ਜਾਓ?
ਵੇਖੋ ਜੀ, ਉਹ ਮਗਰ ਹੀ, ਮੈਂ ਗਾੜੀ ਚੋਂ ਫਾਇਰਿੰਗ ਹੁੰਦੀ ਸੀ, ਮੈਂ ਕਦੀ ਕਿਸੇ ਵੱਟ ਥਾਣੀ, ਕਦੀ ਕਿਸੇ ਵੱਟ ਥਾਣੀ, ਕਦੀ ਕਿਸੇ ਵੱਟ ਥਾਣੀ, ਕਦੀ ਸਿੱਧਾ ਹੋ ਜਾਂਦਾ ਝੋਨੇ ਵੀ ਦੀ। ਉਹ ਆਉਂਦੇ ਬੰਨੇ ਬੰਨੇ, ਝੋਨੇ ਲੱਗਣ ਡਏ ਉਦੋਂ, ਤੇ ਝੋਨੇ ਲੱਗਦੇ ਤੁਹਾਨੂੰ ਪਤਾ ਵੀ ਸਭ ਵੱਟਾਂ ਵੁੱਟਾਂ ਸਭ ਗਿੱਲੀਆਂ ਹੁੰਦੀਆਂ। ਮੈਂ ਤਕਰੀਬਨ ਤੋਂ ਤਕਰੀਬਨ ਜ਼ਿਆਦਾ ਬਿਜਲੀ ਸਿੱਧਾ ਹੀ ਹੋਇਆ, ਜਿੱਥੋਂ ਕਦੇ ਚੌੜਿਆ ਬੰਨਾ ਹੋਣਾ ਉੱਥੋਂ ਮੁੜ ਕੇ ਚੌੜੇ ਬੰਨੇ ਥਾਣੀ ਹੋ ਜਾਣਾ। ਤੇ ਮੁੱਛਾਂ ਦੇ ਨਿੱਘੀ ਜਾਣ ਕੇ ਮੈਨੂੰ ਉਹਨਾਂ ਨੇ ਫੇਰ ਗ੍ਰਿਫਤਾਰ ਕੀਤਾ। ਇੱਥੋਂ ਮੁੜ ਕੇ ਮੈਨੂੰ
ਇਹ CRP ਨੇ ਗ੍ਰਿਫਤਾਰ ਕੀਤਾ ਅੱਗੇ?
CRP ਨੇ ਗ੍ਰਿਫਤਾਰ ਕੀਤਾ ਤੇ ਦੇ punjab ਨੂੰ ਦਿੱਤਾ, punjab ਪੁਲਿਸ ਨੂੰ ਦੇਤਾ। ਇਹਨਾਂ ਮੁੜ ਕੇ ਜੰਡਿਆਲੇ ਲੈ ਆਂਦਾ, ਗੁਰੂ ਕੇ ਜੰਡਿਆਲੇ। ਇੱਥੇ ਫਿਰ ਮੇਰਾ ਇਹਨਾਂ ਬਹੁਤ ਜੰਡਿਆਲੇ ਥਾਣੇ ਇਹਨਾਂ ਰਾਤ ਪੂਰਾ ਜ਼ੋਰ ਲਾਇਆ।
ਜੰਡਿਆਲੇ ਥਾਣੇ 'ਚ।
ਮੈਨੂੰ ਆਖਣ ਬਲਗੇਰ Singh ਨੂੰ ਫੜਾ ਦੇ, ਬਲਕਾਰ Singh ਨੂੰ ਫੜਾ ਦੇ। ਮੈਂ ਕਿਹਾ ਕਿੱਥੋਂ ਫੜਾਦਾ ਮੈਂ ਤੈਨੂੰ? ਉਹ ਜਦੋਂ ਤੁਸੀਂ ਗੋਲੀ ਚੱਲਦੀ ਸੀ, ਜਦੋਂ ਮੈਨੂੰ ਘੇਰਾ ਪਾਇਆ, ਉਦੋਂ ਇੱਥੇ ਬੈਠੇ ਹੋਣਗੇ ਉਹ, ਮੈਂ ਉਹਨਾਂ ਨੂੰ ਕਿੱਥੋਂ ਫੜਾ ਦਾਂ, ਫੜ ਲਓ ਜਿੱਥੇ ਹੈਗੇ ਆ। ਫਿਰ ਉਹਨਾਂ ਅਗਲੇ ਦਿਨ ਮੈਨੂੰ ਮਾਲ ਮੰਡੀ ਭੇਜ ਦਿੱਤਾ, ਫਿਰ amritsar ਮਾਲ ਮੰਡੀ।
ਮਾਲ ਮੰਡੀ amritsar.
ਫਿਰ ਬਾਈ ਨੇ 5 ਦਿਨ ਲਾਇਆ ਮੇਰੇ ਤੇ ਜ਼ੋਰ। ਮੈਂ ਕਿਹਾ ਜੀ ਮੇਰੇ ਕੋਲ ਹੈ ਹੀ ਕੁਛ ਨਹੀਂ ਗਾ, ਮੈਂ ਤੁਹਾਨੂੰ ਕਿੱਥੋਂ ਦੇ ਦਾਂ, ਹੈ ਹੀ ਕੁਛ ਨਹੀਂ ਗਾ ਮੇਰੇ ਕੋਲ। 5 ਦਿਨ ਉਹਨੇ ਇੱਕ ਨਾ ਮੈਨੂੰ ਟੰਗ ਕੇ ਉੱਤੇ ਬਾਹਰ ਪੁੱਠਾ ਟੰਗ ਕੇ ਤੇ ਆਪ ਬਾਹਰ ਨਿਕਲ ਜਾਂਦੇ ਸੀ ਬੂਹਾ ਢੋਹ ਕੇ, ਤੇ ਚੱਡੇ ਵੀ ਪਾੜਦੇ ਸੀ। ਬਾਕੀ ਬੱਤੀਆਂ ਲਾ ਲਾ ਤੇ ਮੇਰਾ ਸਾਰਾ ਸਰੀਰ ਹੀ ਉਹਨਾਂ ਸਾੜਤਾ ਸੀ।
ਇਹ ਦੁਬਾਰਾ ਦੀ ਗੱਲ ਹੈ ਨਾ?
ਦੁਬਾਰੇ ਦੀ ਗੱਲ, ਹਾਂਜੀ। ਮਹਾਰਾਸ਼ਟਰ 'ਚ ਜਦੋਂ ਆ ਗਏ ਆ, ਉਦੋਂ ਭੁਗਤ ਕੇ ਆ ਗਏ ਅਸੀਂ, ਉਥੋਂ ਬਰੀ ਹੋ ਕੇ ਜਾਂ ਆ ਕੇ ਤੇ ਮੁੜ ਕੇ ਬਾਅਦ ਦੇ ਵਿੱਚ ਇਹ ਗੱਲ ਦਾ, ਹਾਂਜੀ। ਤੇ ਮੁੜ ਕੇ ਫਿਰ 5 ਦਿਨ ਜ਼ੋਰ ਲਾ ਕੇ ਤੇ ਫਿਰ ਮੇਰੀਆਂ ਅੱਖਾਂ ਬੰਨ੍ਹ ਕੇ ਇਹਨਾਂ ਨੇ ਜਿਉਂ ਕੱਢਿਆ ਇੱਥੋਂ। ਮੈਂ ਕਿਹਾ ਵੀ ਚਲੋ ਅੱਜ ਚਾੜ੍ਹ ਦੇਣਗੇ ਝੰਡੇ, ਪਰ ਨਹੀਂ, ਮੁੜ ਕੇ ਜਾ ਕੇ ਲੋਪੋਕੇ ਚੁਗਾਵੇਂ, ਉਹ ਬਾਰਡਰ ਤੇ ਜਿਹੜਾ ਲੋਪੋਕੇ ਚੁਗਾਵਾਂ, ਉੱਥੇ ਜਾ ਕੇ ਇੱਕੇ ਕਮਰੇ 'ਚ ਮੈਨੂੰ ਰੱਖਿਆ ਇਹਨਾਂ ਨੇ ਇੱਕ ਮਹੀਨਾ ਪੂਰਾ। ਤੇ ਜਦੋਂ ਜਾਣਾ ਨਾ ਬਾਹਰ ਬੰਦੂ ਆਖਣਾ ਨਾ ਬਾਹਰ ਲੈ ਜਾਓ ਤੇ ਸਵਾਸਤੇ ਕੱਢਣਾ ਤੇ ਨਾਲ ਹੀ ਪਾਣੀ ਲੈ ਲੈਣੀ ਤੇ ਤਿੰਨ ਪੰਜ ਸੱਤ ਛੱਤਰ ਹੀ ਲੈ ਲੈਣੇ ਨਾਲ ਤੇ ਪੰਜ ਚਾਰ ਹੀ ਸਿਪਾਹੀ ਲੈ ਕੇ ਨਾਲ ਤੇ ਘੇਰੇ ਘੇਰੇ ਉਹਨਾਂ ਖਲੋ ਜਾਣਾ ਤੇ ਬਾਹਰੋਂ ਹੋ ਕੇ ਤੇ ਮੁੜ ਕੇ ਉੱਥੇ ਬੋਤਲ ਪਾਣੀ ਦੇ ਦੇਣੀ ਉੱਤੇ ਤੇ ਉੱਥੋਂ ਮੂੰਹ ਧੋ ਲਓ। ਇੱਕ ਮਹੀਨਾ ਮੇਰਾ ਪੂਰਾ ਰੱਖਿਆ ਨਾ। ਜਿੱਦਣ ਮੈਨੂੰ ਇਹ ਮੁੜ ਕੇ ਇਹਨਾਂ ਨੇ ਰਾਤ ਫੇਰ ਕੱਢਿਆ ਇੱਕ ਮਹੀਨੇ ਤੋਂ ਬਾਅਦ, ਜਿੱਦਣ ਮੇਰਾ ਚਲਾਨ ਹੋਇਆ, ਉਸ ਤੋਂ ਬਾਅਦ ਅਸੀਂ ਦੋ Singh ਹਾਂ, ਇੱਕ Singh ਹੋਰ ਸੀ ਮੇਰੇ ਨਾਲ, ਉਹ ਪਤਾ ਨਹੀਂ ਹੁਣ ਕਿੱਥੋਂ ਦਾ ਕਿੱਥੋਂ ਦਾ ਨਹੀਂ, ਸਾਨੂੰ ਦੋਵਾਂ ਨੂੰ ਬੰਨ੍ਹ ਕੇ ਉਹਨਾਂ ਗੱਡੀ ਸੁੱਟ ਲਿਆ। ਤੇ ਰਾਤ ਜਦੋਂ ਸ਼ਾਮਾਂ ਜਿਹੀਆਂ ਪਈਆਂ, ਖੌਫ ਜਿਹਾ ਹੋਇਆ ਤੇ ਮੁੜ ਕੇ ਉਹਨਾਂ ਗੱਡੀਆਂ ਤੋਰ ਲਈਆਂ। ਵਿਚਕਾਏ ਜੇ ਗੱਡੀਆਂ ਖਲਿਆਰੀਆਂ ਆਣ ਕੇ, ਪਤਾ ਨਹੀਂ ਹੁਣ ਕਿੱਥੇ ਕੁ ਸਾਡੀਆਂ ਅੱਖਾਂ ਬੱਧੀਆਂ ਸੀ ਤੇ ਉਹਨੂੰ ਅਲੱਗ ਕਰ ਲਿਆ ਤੇ ਮੈਨੂੰ ਅਲੱਗ ਕਰ ਲਿਆ। ਪਤਾ ਨਹੀਂ ਉਹਨੂੰ ਕਿੱਧਰ ਲੈ ਗਏ, ਮੈਨੂੰ ਕਿੱਧਰ ਲੈ ਗਏ। ਮੈਨੂੰ ਅਜਨਾਲੇ ਥਾਣੇ ਦੇ ਬਾਹਰ ਉਹਨਾਂ ਨੇ ਮੁੜ ਕੇ ਗੱਡੀ ਖਲਿਆਰ ਛੱਡੀ ਤੇ 2:30 ਦਾ ਟਾਈਮ ਹੋ ਗਿਆ। 2:30 ਦਾ ਟਾਈਮ ਹੋ ਗਿਆ ਤੇ ਮੁੜ ਕੇ ਉਹਨਾਂ ਗੱਡੀ ਅੰਦਰ ਵਾੜ ਕੇ ਤੇ ਮੈਨੂੰ ਹਵਾਲਾਤ ਦੇ ਦਿੱਤਾ। ਹਵਾਲਾਤ ਦੇ ਦਿੱਤਾ ਤੇ ਉਸ ਤੋਂ ਬਾਅਦ ਜੋ ਸੰਤਰੀ 4 ਵਜੇ ਬਦਲਿਆ, ਉਹ ਥੋੜ੍ਹਾ ਵਗ ਵੀ ਉਹ ਮੈਨੂੰ ਤੂੰ ਕਦੋਂ, ਮੈਂ ਕਿਹਾ ਵੀ ਆਹ ਗੱਲ ਹੋਈ। ਚਲੋ ਉਹਨੇ ਮੇਰੀ ਕੀਤੀ ਸੇਵਾ ਸਾਵਾ, ਉਹਨੇ ਕਿਹਾ ਪਾਣੀ ਇੱਥੋਂ ਉਹਨਾਂ ਵੱਤੀ ਤੇ ਜੱਗ ਲਿਆ ਕੇ ਦਿੱਤਾ, ਦਾਤਨ ਦਿੱਤੀ, ਦਾਤਨ ਦੂਤਨ ਕੀਤੀ, ਮੁੜ ਕੇ ਚਾਹ ਵੀ ਪਿਆਲੀ ਮੈਨੂੰ ਉਹਨੇ।
ਤੇ ਸਾਡੇ ਪਿੰਡ ਦਾ ਹੀ ਮੁੰਡਾ ਇੱਥੇ ਵਾਇਰਲੈਸ ਆਪਰੇਟਰ ਲੱਗਾ ਸੀ। ਉਹ ਮੈਨੂੰ ਕਹਿੰਦਾ ਵੀ ਇੱਥੇ ਬੱਲੀ ਲੱਗਾ ਤੁਹਾਡੇ ਪਿੰਡ ਦਾ ਵਾਇਰਲੈਸ ਆਪਰੇਟਰ, ਉਹਨੇ ਵੀ ਆ ਜਾਣਾ। ਮੈਂ ਕਿਹਾ ਚਲੋ ਕੋਈ ਨਹੀਂ ਆ ਜਾਣਾ, ਪਰ ਮੇਰੇ ਮੁਸ਼ਣੀ ਕੱਪੜੇ ਪਏ ਆ, ਮੈਂ ਬਨੈਣ ਤੇ ਕਛਹਿਰੇ ਨਾਲ ਸੀ ਤੇ ਕੇਸਕੀ ਸੀ ਮੇਰੀ ਬਸ ਨਿੱਕੀ। ਤੇ ਮੈਂ ਕਿਹਾ ਕੱਪੜੇ ਮੇਰੇ ਉੱਥੇ ਤੇਰੇ ਪਿੰਡ ਪਏ ਆ ਬਾਹਮਣਾਂ ਦੀ ਬੰਬੀ ਤੇ, ਤੇ ਉੱਥੇ ਲਿਆ ਦੀ। ਉਹ ਕਹਿੰਦਾ ਕੱਪੜੇ ਤੇਰੇ ਆ ਜਾਣਗੇ, ਕੋਈ ਗੱਲ ਨਹੀਂ, ਸਾਰੇ ਕੋਈ ਹੋ ਜਾਓ, ਤੂੰ ਨਾ ਚਿੰਤਾ ਨਾ ਕਰ, ਹੁਣ ਸਾਨੂੰ ਪਤਾ ਲੱਗ ਗਿਆ। ਤੇ ਥਾਣੇਦਾਰ ਬਾਹਰ ਨਿਕਲਿਆ, ਉਹ ਕਹਿੰਦਾ ਮੈਨੂੰ, ਕਹਿੰਦਾ ਫੌਜੀ ਆ, ਮੈਨੂੰ ਅਸਲ ਫੌਜੀ ਜ਼ਿਆਦਾ ਹੁੰਦਾ ਰਿਹਾ, ਉਹਨੂੰ ਨਹੀਂ ਪਤਾ ਇਸ ਗੱਲ ਦਾ ਵੀ ਇਹ ਡਰਾਈਵਰ ਆ। ਉਹ ਮੈਨੂੰ ਕਹਿੰਦਾ ਫੌਜੀਆ ਤੈਨੂੰ ਵੇਲਾ ਬਚਾਤਾ ਹੀ ਮੈਂ। ਮੈਂ ਕਿਹਾ ਚਲੋ ਜੀ ਧੰਨਵਾਦ ਹੈ ਬਚਾਤਾ। ਤੇ ਕਹਿੰਦਾ ਤੇ ਰਾਤ ਨਾ ਕੜਕਦਾ ਹੋਣਾ ਇਹ ਕੰਮ। ਤੇ ਮੈਂ ਕਿਹਾ ਛੱਡੋ ਪਰਾਂ ਰਹਿਣ ਦਿਓ। ਤੇ ਉੱਥੇ ਮੁੜ ਕੇ ਇਹ ਜੋ ਪਿੰਡੋਂ ਇਹ ਆਪਣੇ ਬਾਹਮਣਾਂ ਦਾ ਮੁੰਡਾ ਵੀ ਨਾਲ ਗਿਆ, ਮੇਰੀ ਸਿੰਘਣੀ ਗਈ, ਮੇਰਾ ਭਰਾ ਗਿਆ, ਆਹ ਮੁੰਡਾ ਜਿਹੜਾ ਫੋਟੋ ਤੁਹਾਨੂੰ ਦੱਸਾਂ ਵਿਖਾ ਦਿੰਦਾ, ਇਹ ਵੀ ਗਿਆ। ਤੇ ਕੱਪੜੇ ਕੁੱਪੜੇ ਮੇਰੇ ਖੜੇ। ਤੇ ਉਹ ਜਦੋਂ ਆਇਆ ਬੱਲੀ ਤੇ ਉਹ ਮੈਨੂੰ ਕਹਿੰਦਾ ਬਾਬਾ ਮੇਰੇ ਕੋਲ ਸੇਵਾ ਕੋਈ। ਮੈਂ ਕਿਹਾ ਸੇਵਾ ਇਹੋ ਹੀ ਆ ਤੇ ਮਹੀਨਾ ਹੋ ਗਿਆ ਇਸ਼ਨਾਨ ਕੀਤੇ ਨੂੰ, ਮੇਰਾ ਇਸ਼ਨਾਨ ਕਰਾਏ ਤੇ ਚੰਗਾ।
ਅੱਛਾ, ਇੱਕ ਮਹੀਨਾ ਇਸ਼ਨਾਨ ਵੀ ਨਹੀਂ ਕਰਨ ਦਿੱਤਾ?
ਨਾ ਜੀ, ਮੂੰਹ ਹੀ ਧੋਂਦਾ ਸੀ ਬਸ, ਮੂੰਹ ਧੋ ਕੇ ਬਾਹਰੋਂ ਫੇਰ ਤੋਰ ਕੇ ਤੇ ਲਿਆ ਕੇ ਤੇ ਮੈਦਾਨ ਖੇਡ ਕੇ ਤੇ ਮੁੜ ਕੇ ਫੇਰ ਕਮਰੇ ਬੰਦ। ਤੇ ਮੈਂ ਕਿਹਾ ਮੈਨੂੰ ਕਹਿੰਦਾ ਵੀ ਹੋਰ ਕੋਈ ਚੀਜ਼ ਆ? ਮੈਂ ਕਿਹਾ ਚੱਪਲਾਂ ਦਾ ਜੋੜਾ ਲਿਆ ਦੇ ਇੱਕ, ਇੱਕ ਪਰਨਾ ਲਿਆ, ਇੱਕ ਬਨੈਣ ਲਿਆ, ਇੱਕ ਸਾਫਾ ਲਿਆ, ਕੋਈ ਕੰਘਾ ਲਿਆ। ਤੇ ਮੈਂ ਕਿਹਾ ਵੀ ਇੱਦਾਂ ਦੀਆਂ ਚੀਜ਼ਾਂ ਲੈ ਆ ਤੇ ਸਾਬਣ ਤੇਲ ਲਿਆ। ਉਹ ਚਲੋ ਗਿਆ ਵਿਚਾਰਾ, ਉਹਨੇ ਜਾ ਕੇ ਲਿਆਂਦੇ। ਥਾਣੇਦਾਰ ਮੁੜ ਕੇ ਆਖਣ ਲੱਗਾ ਵੀ ਮੈਂ ਇਹਦਾ ਇਸ਼ਨਾਨ ਕਰਾਉਣਾ ਬੰਬੀ ਤੇ। ਉਹ ਕਹਿਣ ਲੱਗਾ ਵੀ ਤੂੰ ਮਾਮੂਲੀ ਬੰਦਾ ਸਮਝਦੇ, ਤੁਸੀਂ ਇਸ਼ਨਾਨ ਕਰਾਉਣਾ ਬੰਬੀ ਤੇ, ਜੇ ਨੱਠ ਗਿਆ ਤੇ? ਉਹਨੇ ਕਿਹਾ ਨੱਠੂ ਨਾ ਤੇ ਮੇਰੀ ਜ਼ਿੰਮੇਵਾਰੀ ਹੁਣ, ਮੈਂ ਜਿਹਨੂੰ ਖਾਣਾ ਤੇ ਮੇਰੀ ਜ਼ਿੰਮੇਵਾਰੀ ਤੇ ਮੈਂ ਜਾਣਾ ਖਾਣਾ। ਉਹਨਾਂ ਆਖਿਆ ਚਲੋ ਕੋਈ ਗੱਲ ਨਹੀਂ ਕਰਾ ਦੇ। ਚਲੋ ਬਾਹਰ ਬੰਬੀ ਤੇ ਗਏ, ਇਸ਼ਨਾਨ ਕੋਈ ਕੀਤਾ, ਮੈਨੂੰ ਉਹਨਾਂ ਦਾ ਅਰਮਾਨ ਨਾ ਕਰ ਤੂੰ। ਕੇਸੀ ਇਸ਼ਨਾਨ ਕੀਤਾ, ਪਿੰਡੇ ਇਸ਼ਨਾਨ ਕੀਤਾ। ਤੇ ਮੁੜ ਕੇ ਜਦੋਂ 10 ਕੁ ਦਾ ਟਾਈਮ ਹੋਇਆ ਤੇ ਪਿੰਡੋਂ ਵੀ ਆ ਕੇ ਚਲੋ ਕੱਪੜੇ ਪਾ ਲਏ। ਉਸ ਤੋਂ ਬਾਅਦ ਉਹਨਾਂ ਚਲਾਨ ਕਰਕੇ ਤੇ ਮੈਨੂੰ ਗੁਮਟਾਲਾ ਜੇਲ੍ਹ 'ਚ ਭੇਜਤਾ।
ਤੇ ਉਹ ਗੁਮਟਾਲਾ ਜੇਲ੍ਹ ਕਿੰਨਾ ਚਿਰ ਕੱਟੀ ਸੀ?
ਗੁਮਟਾਲਾ ਜੇਲ੍ਹ ਮੈਂ 1.5 ਸਾਲ ਕੱਟੀ ਆ। 1.5 ਸਾਲ ਤੋਂ ਬਾਅਦ ਮੇਰੀ ਫੇਰ ਉਸੇ ਜ਼ਮਾਨਤ ਹੋਈ, ਉਹ ਵੀ ਚਲਾਨ ਰਕਾਇਆ। ਚਲਾਨ ਰਕਾਈਏ ਤੇ ਫੇਰ ਜ਼ਮਾਨਤ ਹੁੰਦੀ, ਨਹੀਂ ਤੇ ਉਦਾਂ ਜ਼ਮਾਨਤ ਨਹੀਂ ਹੁੰਦੀ। ਚਲਾਨ ਰਕਾਇਆ।
ਜਿਹੜੀ ਗੁਮਟਾਲਾ ਜੇਲ੍ਹ ਤੁਹਾਡੀ ਆਖਰੀ ਜੇਲ੍ਹ ਸੀ?
ਆਖਰੀ ਜੇਲ੍ਹ ਗੁਮਟਾਲਾ ਸੀ।
ਬਾਅਦ ਵਿੱਚ ਜੇਲ੍ਹ ਤੋਂ ਬਾਹਰ ਆ ਕੇ ਇਹ ਸਿੰਘਾਂ ਨਾਲ ਫੇਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਸੰਪਰਕ ਰਿਹਾ ਵਾ ਤੇ ਪਰ ਮੁੜ ਕੇ ਮਤਲਬ ਸੰਪਰਕ ਇਦਾਂ ਰਿਹਾ ਵੀ ਆਉਂਦੇ ਜਾਂਦੇ ਗੱਫਾ ਪਾਣੀ ਛਕਾਉਣਾ ਤੇ ਉੱਦਾਂ ਹਾਲ ਚਾਲ ਪੁੱਛਣਾ। ਮੁੜ ਕੇ ਉਸ ਤੋਂ ਬਾਅਦ ਮੁੜ ਕੇ 90 'ਚ ਮੈਂ ਬਾਹਰ ਜਦੋਂ ਆਇਆ, ਉਸ ਤੋਂ ਬਾਅਦ ਘਟ ਹੀ ਗਿਆ ਕੰਮ ਬਹੁਤ ਜ਼ਿਆਦਾ। ਫਿਰ ਬਹੁਤ ਜ਼ਿਆਦਾ ਕੋਈ ਵਿਰਲਾ ਵਿਰਲਾ ਸੀ, ਇਹਨੂੰ ਬਲਕਾਰ Singh ਨੂੰ ਤੇ ਜਿਹੜਾ ਬਘੇਲ Singh ਡੇਅਰੀ ਵਾਲਾ ਵਾ, ਇਹਨੂੰ ਟਾਟਾ ਚਲੇ ਗਏ, ਇਹ ਟਾਟਾ ਫੜੇ ਗਏ। ਇਹਨਾਂ ਨੂੰ ਟਾਟਾ ਤੋਂ ਲਿਆ ਕੇ ਬਲਕਾਰ Singh ਨੂੰ ਜੰਡਿਆਲੇ ਦੀ ਪੁਲਿਸ ਨੇ ਮਾਰਿਆ, ਉਹਨੂੰ ਮਹਿਤੇ ਦੀ ਪੁਲਿਸ ਨੇ ਮਾਰਿਆ ਹਸਨਪੁਰੇ ਲਾਗੇ ਰੋਹੀ ਤੇ, ਤੇ ਇਹਨੂੰ ਬਲਕਾਰ Singh ਨੂੰ ਮਾਰਿਆ ਜੰਡਿਆਲੇ ਨਹਿਰ ਤੇ, ਇੱਕ ਪਿੰਡ ਮਾਲੋਵਾਲ ਪੈਂਦਾ, ਉਹ ਤੇ ਮਾਰਿਆ।
ਉਸ ਤੋਂ ਬਾਅਦ ਤੇ ਕੰਮ ਹੀ ਖਤਮ ਹੋ ਗਿਆ ਮੁੜ ਕੇ। ਤੇ ਮੁੜ ਕੇ ਮੇਰਾ ਸਾਲ 5 ਸਾਲ ਮੇਰਾ ਕੇਸ ਚੱਲਿਆ। 5 ਸਾਲਾਂ ਤੋਂ ਬਾਅਦ ਮੈਂ ਮੁੜ ਕੇ ਬਰੀ ਹੋਇਆ।
ਬਾਪੂ ਜੀ, ਬਾਅਦ ਵਿੱਚ ਜਦੋਂ ਤੁਸੀਂ ਬਰੀ ਹੋ ਗਏ, ਕੇਸ ਚੋਂ ਬਰੀ ਹੋ ਗਏ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜਾ ਜੀਵਨ ਕਿੱਦਾਂ ਦਾ?
ਜੀਵਨ ਮੇਰਾ ਇਹੋ ਹੀ ਆ ਵੀ ਜਿਹੜਾ ਅਸੀਂ ਮੂਲ ਮੁੱਦਾ ਲੈ ਕੇ ਤੁਰੇ ਆ ਨਾ, ਉਹੋ ਹੀ ਅਖੀਰ ਦੇ ਆਪਾਂ ਰਵੇ ਸਾਡਾ। ਅਸੀਂ ਤਾਂ ਮਰਦਿਆਂ ਤਾਈਂ ਆਨੇ ਵੀ ਅਸੀਂ ਇਸੇ ਕੰਮ 'ਚ ਤੁਰੇ ਆ ਤੇ ਇਸੇ ਕੰਮ 'ਚ ਕਦੇ ਮਰ ਜਾਈਏ ਤੇ ਚੰਗਾ।
ਕਿਹੜਾ ਕੰਮ, ਕਿਹੜਾ ਮੁੱਦਾ?
ਮੁੱਦਾ ਇਹੋ ਹੀ ਖਾਲਸਾ ਦਾ ਮੁੱਦਾ ਵਾ ਜ਼ਿਆਦਾ। ਹਾਂਜੀ,
ਬਾਪੂ ਚਾਹੁੰਦੇ ਆ ਕਿ ਸਾਡਾ ਸਿੱਖਾਂ ਦਾ ਆਪਣਾ ਘਰ ਹੋਵੇ,
ਹੋਵੇ, ਸਾਡੀ ਸੁਣਾਈ ਹੋਵੇ, ਸਾਡੀ ਕੋਈ ਗੱਲਬਾਤ ਹੋਵੇ, ਸਾਡੇ ਕੋਈ ਅਫਸਰ ਹੋਣ, ਸਾਡੇ ਕੋਈ ਸੁਣਾਈ ਕਰੇ।
ਜਿੰਨਾ ਵੀ ਤੁਸੀਂ ਸੰਘਰਸ਼ ਕੀਤਾ, ਕੀ ਉਹ ਆਪਣੇ ਘਰ ਦੀ ਪ੍ਰਾਪਤੀ ਲਈ ਸੀ?
ਨਾ ਨਾ, ਕੋਈ ਪ੍ਰਾਪਤੀ ਨਹੀਂ ਹੋਈ। ਮੈਂ ਅੱਡੋ ਅੱਡੀ ਹੋ ਗਏ, 10 ਕਿੱਲੇ ਜ਼ਮੀਨ ਦੇ ਸੀ, ਢਾਈ ਢਾਈ ਕਿੱਲੇ ਸਾਡੇ ਭਰਾਵਾਂ ਨੂੰ ਆਏ, ਟਰੈਕਟਰ ਟਰਾਲੀਆਂ ਵੇਚੀਆਂ ਉਦੋਂ ਤੇ
ਕੌਮ ਦੇ ਘਰ ਦੀ ਪ੍ਰਾਪਤੀ ਲਈ ਸੀ।
1.5 ਕਿੱਲਾ ਮੇਰਾ ਪੈਲੀ ਦਾ ਵੀ ਘਰ ਦਾ ਵਿਕ ਗਿਆ। ਹੁਣ ਸਾਡੇ ਕੋਲ ਇਹੋ ਜਿਹੇ 1 ਕਿੱਲਾ ਵਾ, ਜਿਹਦੇ ਵਿੱਚੋਂ 3 ਕਨਾਲਾਂ ਮੈਂ ਲਿਆ ਤੇ 5 ਕਨਾਲਾਂ ਮੁੰਡੇ ਨੂੰ ਦਿੱਤਾ, ਤੇ 10 ਸਾਲ ਹੋ ਗਏ ਮੁੰਡਾ ਵੀ ਅੱਡ ਹੋਇਆ।
ਉਹ ਜਿਹੜਾ ਮੁੱਦਾ ਸੀ ਜਿਸ ਸੰਘਰਸ਼ ਨੂੰ ਲੈ ਕੇ ਤੁਸੀਂ ਤੁਰੇ ਸੀ, ਕੀ ਉਹ ਕੌਮੀ ਘਰ ਸਿੱਖਾਂ ਦੇ ਖਾਲਿਸਤਾਨ ਵਾਸਤੇ ਸੀ?
ਬਿਲਕੁਲ ਜੀ, ਵੇਖੋ ਸਾਡਾ ਸਿੱਖਾਂ ਦਾ ਤੇ ਕੋਈ ਗੱਲ ਹੀ ਨਹੀਂ ਹੈਗੀ, ਕੋਈ ਸਾਡੀ ਸੁਣਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਲੈਣਾ ਦੇਣਾ ਨਹੀਂ ਗਾ। ਇੱਥੇ ਤੇ ਓਨੇ ਰੁਪਈਏ ਨਹੀਂ ਦੇ ਸਕਦਾ ਜਿੰਨਾ ਦਾ ਕੰਮ ਹੁੰਦਾ ਵਾ। ਜੇ ਹਰ ਇੱਕ ਬੰਦਾ ਵੱਢੀ ਮੰਗਣ ਡਿਆ ਇੱਥੇ, ਹਰ ਇੱਕ ਬੰਦਾ।
ਬਾਪੂ ਜੀ, ਹੁਣ ਜੀਵਨ ਕਿੱਦਾਂ ਬਤੀਤ ਕਰਦੇ ਹੋ? ਕਿੰਨੇ ਬੱਚੇ ਤੁਹਾਡੇ?
4 ਬੱਚੇ ਆ।
ਹੁਣ ਕਿਵੇਂ ਦਾ ਜੀਵਨ ਬਤੀਤ ਕਰਦੇ?
ਹੁਣ ਜੀਵਨ ਕਾਹਦਾ ਬਤੀਤ, ਮੈਂ ਧੱਕੇ ਖਾਣ ਡਿਆ ਹੁਣ ਤੇ। ਹੁਣ ਤੇ ਜੀਵਨ ਕਾਹਦਾ ਪਤਾ।
ਕੋਈ ਜਥੇਬੰਦੀ ਨੇ ਤੁਹਾਨੂੰ ਕਦੇ ਮਾਨ ਸਨਮਾਨ ਦਿੱਤਾ ਕਦੇ?
ਉਹਨਾਂ ਨੇ ਰਣਜੀਤ Singh ਨੇ ਥੋੜ੍ਹਾ ਬੜਾ ਮਾਮਲਾ ਦਿੱਤਾ ਜਿਹੜਾ, ਬਸ ਦਿੱਤਾ 40,000 ਰੁਪਈਆ ਉਹਨਾਂ ਨੇ।
ਕਿੰਨਾ,
ਹਾਂ, ਉਹ ਕੋਈ 6 ਤੇ 3 ਕੁ ਮਹੀਨੇ ਹੋ ਗਏ ਆ, ਉਦੋਂ 20,000 ਦਿੱਤਾ ਸੀ ਤੇ ਸਾਲ ਕੁ ਹੋ ਗਿਆ ਉਦੋਂ 20,000 ਰੁਪਈਆ ਦਿੱਤਾ ਸੀ।
ਕਦੋਂ ਦਿੱਤਾ ਇਹ?
ਹਾਂਜੀ, ਮੁੜ ਕੇ ਹੋਰ ਨਹੀਂ।
ਹੁਣ ਪਰਿਵਾਰ ਦਾ ਜਿਹੜਾ ਰਹਿਣ ਬਸੇਰਾ ਕਿਵੇਂ ਆ?
bibi ਹੋਣਾਂ ਨੇ 10,000 ਰੁਪਈਆ ਦਿੱਤਾ ਸੀ।
bibi sandeep kaur ਜੀ ਨੇ।
ਹਾਂਜੀ, bibi sandeep kaur ਨੇ। ਹਾਂਜੀ, ਬਸ ਬਾਕੀ ਇੱਦਾਂ ਹੀ ਆ,
ਹੁਣ ਪਰਿਵਾਰ ਦੇ ਵਿੱਚ ਜੀਵਨ ਕਿੱਦਾਂ ਬਤੀਤ ਕਰਦੇ?
ਹੁਣ ਇੱਦਾਂ ਹੀ ਟਾਈਮ ਪਾਸ ਹੀ ਕਰੀਦਾ, ਇੱਦਾਂ ਕਿਤੇ ਸੇਵਾ ਕਰਕੇ ਗੱਫਾ ਪਾਣੀ ਲਾ ਆਈਦਾ। ਬਾਕੀ ਗਊ ਇੱਕ ਰੱਖੀ ਆ ਦੋ, ਤੇ ਉਹਨਾਂ ਦਾ ਦੁੱਧ ਦਾ ਥੋੜ੍ਹਾ ਬੜਾ ਵੇਚ ਲੈਂਦੇ ਆ।
ਬਾਪੂ ਜੀ, ਇੱਕ ਗੱਲ ਹੋਰ ਸੁਣੀ ਸੀ ਕਿ ਤੁਹਾਡਾ ਜਿਹੜਾ ਘਰ ਉਹ ਵੀ ਕੱਚਾ,
ਕੱਚਾ ਬਿਲਕੁਲ ਬਾਲਿਆਂ ਵਾਲਾ, ਦੋ ਰੰਗਾਂ ਦੀ ਛੱਤ ਪਈ ਆ। ਪਿੱਛੇ ਜੇ ਸਾਉਣ ਭਾਦੋਂ ਜੋ ਬਾਲੇ ਟੁੱਟ ਗਏ ਤੇ ਉਦੋਂ ਮੈਂ ਹੋਰ ਕਿਸੇ ਕੋਲ ਲੈ ਕੇ ਬਾਲੇ ਤੇ ਫਿਰ ਪਾਏ। ਸਾਰੇ ਮਕਾਨ ਮੇਰੇ ਬਾਲਿਆਂ ਵਾਲੇ ਹੀ ਆ।
ਕੌਮ ਨੂੰ ਕਹਿਣਾ ਚਾਹੋਗੇ ਕੁਝ?
ਵੇਖੋ ਜੀ, ਕੌਮ ਨੂੰ ਤੇ ਕੋਈ ਅਸੀਂ ਤਾਂ ਇਹੋ ਗੱਲ ਕਹਿੰਦੇ ਹਾਂ, ਸਾਡੀ ਥੋੜ੍ਹੀ ਬਾਹਲੀ ਮਦਦ ਕਰੋ, ਕਿਉਂ ਇੰਨਾ ਅਸੀਂ ਸੰਘਰਸ਼ ਦੇ ਵਿੱਚ ਯੋਗਦਾਨ ਪਾਇਆ ਵਾ ਤੇ ਕੋਈ ਸਾਡੇ ਵੱਲ ਵੀ ਵੇਖੋ ਥੋੜ੍ਹਾ ਬਾਹਲਾ, ਕਿਉਂ ਅਸੀਂ ਜੇ ਬਚ ਹੀ ਗਏ ਹਾਂ ਤੇ ਹੁਣ ਗਾਂਹ ਵਾਸਤੇ।
ਧੀਆਂ ਵਿਆਹੀਆਂ ਸਾਰੀਆਂ।
ਹਾਂਜੀ, ਲੜਕੀ ਵਿਆਹੀਆਂ ਸਭ ਤਿੰਨੇ ਵਿਆਹੀਆਂ। ਇੱਕ ਲੜਕੀ ਦਾ ਮੈਂ ਜੇਲ੍ਹ ਚੋਂ ਛੁੱਟੀ ਕਢਾ ਕੇ ਵਿਆਹ ਕੀਤਾ ਆਣ ਕੇ।
ਹੁਣ ਤੁਸੀਂ
ਉਹ ਮੈਂ ਇਸ ਵੇਸ ਤੇ ਕੀਤਾ ਸੀ ਵੀ ਜਿਹੜਾ ਛੁੱਟੀ ਕਢਾ ਕੇ ਜਾਂਦਾ ਤੇ ਮੁੜ ਕੇ ਅੰਦਰ ਚੱਲ ਜਾਂਦਾ, ਉਹਦੀ ਜ਼ਮਾਨਤ ਛੇਤੀ ਹੋ ਜਾਂਦੀ।
ਉਹ ਮੈਂ ਵੇਸ ਬਣਾਇਆ ਸੀ ਇੱਕ, ਵੇਸ ਬਣਾ ਕੇ ਤੇ ਇਹ ਮੈਂ ਫਿਰ ਮੇਰੀ ਜ਼ਮਾਨਤ ਵੀ ਹੋ ਗਈ ਸੀ।
ਹੁਣ ਮਾਤਾ ਜੀ ਤੁਹਾਡੇ ਨਾਲ ਰਹਿੰਦੇ ਆ ਤੇ ਤੁਸੀਂ ਦੋਵੇਂ ਜਣੇ ਰਹਿੰਦੇ?
ਦੋਵੇਂ ਜਾਣੇ ਰਹਿੰਦੇ ਬਸ, ਏਦਾਂ ਟਾਈਮ ਪਾਸ ਕਰੀ।
ਯਾਨੀ ਇਹ ਸਨ ਬਾਪੂ ਰਵੇਲ Singh ਜੀ, ਜਿਨ੍ਹਾਂ ਨੇ ਲੰਬਾ ਸਮਾਂ ਸੰਘਰਸ਼ ਦਾ ਹਿੱਸਾ ਔਰ ਜਿਹੜਾ ਸੁਭਾਗ ਜਿਨ੍ਹਾਂ ਨੂੰ ਕੌਮ ਦੀ ਸੇਵਾ ਕਰਨ ਦਾ ਜਿਹੜਾ ਸੁਭਾਗ ਆ ਉਹ ਪ੍ਰਾਪਤ ਹੋਇਆ ਸੀ। ਬਾਪੂ ਰਵੇਲ Singh ਦੇ ਨਾਂ ਦੇ ਨਾਲ ਨਿਹੰਗ ਵੀ ਜੁੜਦਾ, ਕਿਉਂਕਿ ਇਹ ਸੰਨ 1971 ਤੋਂ ਲੈ ਕੇ ਹੁਣ ਤੱਕ ਜਿਹੜਾ ਕਿ ਦਮਾਲੇ ਦੇ ਵਿੱਚ ਹੀ ਸੇਵਾ ਜਿਹੜੀ ਉਹ ਨਿਭਾਉਂਦੇ ਰਿਹਾ। ਇਹਨਾਂ ਦੇ ਨਾਂ ਦੇ ਨਾਲ ਨਿਹੰਗ ਵੀ ਜੁੜਦਾ। ਇਹਨਾਂ ਦਾ ਪਿੰਡ ਜੱਬੋਵਾਲ ਹੈ। ਜੱਬੋਵਾਲ ਪਿੰਡ ਜਿਹੜਾ amritsar ਤੋਂ ਕਰੀਬ 25 ਕਿਲੋਮੀਟਰ ਦੀ ਦੂਰੀ ਦੇ ਉੱਤੇ ਆ ਤੇ ਇਸ ਪਿੰਡ ਦੇ ਵਿੱਚ ਬਾਪੂ ਜੀ ਰਹਿੰਦੇ। ਬਾਪੂ ਜੀ ਨੇ ਦੱਸਿਆ ਕਿ ਜਿਹੜਾ ਬਾਪੂ ਜੀ ਦਾ ਘਰ ਵਾ ਉਹ ਵੀ ਕੱਚਾ ਹੈ। ਦੋਵੇਂ ਜੀ ਰਹਿੰਦੇ ਹਨ, ਬਾਪੂ ਜੀ ਤੇ ਬਾਪੂ ਜੀ ਦੀ ਸਿੰਘਣੀ ਮਾਤਾ ਜੀ, ਉਹ ਦੋਵੇਂ ਜਣੇ ਹੀ ਘਰ ਦੇ ਵਿੱਚ ਰਹਿੰਦੇ ਹਨ। ਕਿ ਕੌਮ ਨੂੰ ਇੱਕ ਬੇਨਤੀ ਕਰਦੇ ਹਨ ਕਿ ਸਾਡੀ ਮਦਦ ਕੀਤੀ ਜਾਵੇ। ਇੱਕ ਜਿਹੜਾ ਸਕਰੀਨ ਉੱਤੇ ਦਰਸ਼ਕੋ ਨੰਬਰ ਆ ਰਿਹਾ, ਪਰਿਵਾਰ ਦਾ ਸੰਪਰਕ ਨੰਬਰ, ਉਹ ਬਾਪੂ ਜੀ ਦਾ ਹੀ ਨੰਬਰ ਹੈ। ਤੁਸੀਂ ਸਿੱਧਾ ਸੰਪਰਕ ਬਾਪੂ ਜੀ ਦੇ ਨਾਲ ਹੀ ਕਰ ਸਕਦੇ ਹੋ। ਬਾਪੂ ਜੀ ਦੇ ਦੋਵੇਂ ਨੰਬਰ ਜਿਹੜੇ ਆ ਉਹ ਸਕਰੀਨ ਉੱਤੇ ਆ ਰਹੇ ਆ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਕਿ ਸੰਤ ਜਰਨੈਲ Singh khalsa ਭਿੰਡਰਾਂ ਵਾਲਿਆਂ ਦੇ ਜਿਹੜੇ ਬਚਨਾਂ ਤੋਂ ਜਿਹੜਾ ਕਿ ਭਾਵੁਕ ਹੋ ਕੇ ਇਹਨਾਂ ਨੇ ਜਿਹੜਾ ਸੰਘਰਸ਼ ਵਿੱਚ ਤੁਰਨ ਦਾ ਫੈਸਲਾ ਜਿਹੜਾ ਕੀਤਾ ਸੀ। ਤੁਸੀਂ ਲਗਾਤਾਰ ਜੁੜੇ ਹੋ bikhra Penda ਚੈਨਲ ਦੇ ਨਾਲ। ਮੈਂ ਮਨਪ੍ਰੀਤ ਸਿੰਘ ਅਜ਼ਾਦ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।